ਈਮਾਨਦਾਰੀ ਅਜੇ ਵੀ ਜਿੰਦਾ ਹੈ, ਇੱਕ ਮਿਸਾਲ ਹੈ। ਬਜ਼ੁਰਗ ਹੈ ਪਾਲਾ ਸਿੰਘ ਕਮਾਸਪੁਰ ਦੇ ਰਹਿਣ ਵਾਲੇ, ਜਿਹੜੇ ਕਿ ਬਜ਼ੁਰਗ ਹੋ ਚੁੱਕੇ ਹੈ, ਉਮਰ ਕਰੀਬ 85 ਸਾਲ ਦੇ ਆਸ-ਪਾਸ ਹੈ। ਇਹ ਪੈਨਸ਼ਨ ਲੈਣ, ਬੁਢਾਪਾ ਪੈਨਸ਼ਨ ਲਈ ਬੈਂਕ ਆਏ ਸੀ। ਉਸ ਦੇ ਬਾਅਦ ਜਦ ਵਾਪਸ ਜਾਣ ਲੱਗੇ ਤੇ ਇਹਨਾਂ ਦਾ ਪਰਸ ਕਿਥੇ ਰਸਤੇ 'ਚ ਡਿੱਗ ਗਿਆ, ਲੇਕਿਨ ਇਹ ਨੌਜਵਾਨ ਖੜ੍ਹਾ ਹੈ ਇੱਥੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਇਸ ਨੌਜਵਾਨ ਨੂੰ ਇਹ ਪਰਸ ਮਿਲਿਆ ਔਰ ਬਜ਼ੁਰਗ ਨੂੰ ਜਿਹੜਾ ਇਹ ਪਰਸ ਹੈ ਲੁਟਾ ਦਿੱਤਾ ਗਿਆ, ਜਿਹਦੇ ਵਿੱਚ ਨਗਦ ਰਾਸ਼ੀ ਸੀ, ਆਧਾਰ ਕਾਰਡ ਥਾ, ਉਹ ਡਾਕੂਮੈਂਟ ਥੇ ਇਸ ਬਜ਼ੁਰਗ ਦੇ। ਗੱਲਬਾਤ ਕਰਦੇ ਹਾਂ।
ਇਹ ਜੀ ਕੱਲ੍ਹ ਇਹਨਾਂ ਨੂੰ ਇਹਨਾਂ ਦਾ ਪਰਸ ਮਿਲਿਆ ਸੀ, ਕਿਉਂਕਿ ਪਤਾ ਹੀ ਹੈ ਵੀ ਪੈਸੇ ਬਹੁਤ ਮੁਸ਼ਕਲ ਨਾਲ ਬਣਦੇ ਨੇ ਜੀ, ਇਹਨਾਂ ਦੀ ਮਿਹਨਤ ਦੀ ਕਮਾਈ ਸੀ। ਤੇ ਫਿਰ ਇਸੇ ਕਰਕੇ ਆਪਾਂ ਪਾਠਕ ਇਲੈਕਟ੍ਰੋਨਿਕਸ ਦਾ ਵਿੱਚ ਸਲਿੱਪ ਮਿਲੀ ਸੀਗੀ ਤੇ ਇਹਨਾਂ ਨਾਲ ਕੰਟੈਕਟ ਕੀਤਾ ਜੀ ਤੇ ਇਹਨਾਂ ਨੇ ਬਾਪੂ ਜੀ ਨਾਲ ਕੰਟੈਕਟ ਕੀਤਾ ਤੇ ਇਹਨਾਂ ਨੂੰ ਅੱਜ ਵਾਪਸ ਕਰਤਾ ਜੀ।
ਇਹ ਹੁਣ
ਬਹੁਤ ਵਧੀਆ ਲੱਗ ਰਿਹਾ ਜੀ, ਕਿਸੇ ਦਾ ਇਹਨਾਂ ਦਾ ਕੰਮ ਸੀਗਾ ਜੀ, ਇਹਨਾਂ ਦੇ ਪੈਸੇ ਦੀ 100 ਕੰਮ ਲੈਣਾ ਇਹਨਾਂ ਨੇ।
ਅਸੀਸਾਂ ਦੇ ਰਹੇ?
ਤੇ ਹਾਂਜੀ, ਬਹੁਤ ਅਸੀਸਾਂ ਦੇ ਰਹੇ ਨੇ ਜੀ।
ਸ਼ਾਬਾਸ਼, ਇਹ ਜਿਉਂਦਾ ਰਹੇ, ਇਹਦੀ ਵੱਡੀ ਵੱਡੀ ਮਹਾਰਾਜ ਉਮਰ ਕਰੇ। ਮੇਰਾ ਮੋੜ ਛੱਡਿਆ ਤੇ ਪੈਨਸ਼ਨ ਵੀ ਲੈ ਕੇ ਆਇਆ, ਘਰੋਂ ਲੈ ਕੇ ਆਇਆ ਸਾਂ ਥੋੜ੍ਹੇ ਜਿਹੇ ਤੇ ਮੈਂ ਕੁੜੀ ਨੂੰ ਤੇ ਉਹਨੂੰ ਮੈਂ ਡੱਬਾ ਦਵਾ ਦੇਣਾ ਸੀ। ਉਹ ਮੈਂ ਦਵਾਈ ਲੈਣ ਲੱਗਾ ਸਾਂ ਤੇ ਉਹ ਡਿੱਗ ਪਿਆ ਮੇਰੇ। ਫਿਰ ਉਹ ਚਾਹ ਪੀਣ ਲੱਗੇ ਉੱਥੇ, ਪੈਸੇ ਕੱਢ ਕੇ ਦੇਣ ਲੱਗਾ ਤੇ ਮੈਂ ਉੱਥੇ ਹਲਵਾਈ ਦੇ ਨਸਾ। ਫਿਰ ਮੈਂ ਉੱਥੋਂ ਆ ਕੇ ਬਟੂਆ ਉਹਨਾਂ ਨੂੰ ਆਖਿਆ ਮੇਰੇ ਪੈਸੇ ਡਿੱਗ ਪਏ ਨੇ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਨੇ।
ਬਾਪੂ ਜੀ ਦਾ ਪਰਸ ਗਿਰ ਗਿਆ ਸੀ ਕਿਤੇ ਤੇ ਆਪਣੇ ਜਾਣਕਾਰ ਨੇ ਇਹ ਗੁਰਪ੍ਰੀਤ ਸਿੰਘ ਜੀ, ਇਹਨਾਂ ਨੂੰ ਲੱਭ ਗਿਆ ਬਾਜ਼ਾਰ ਚੋਂ ਜੀ ਕਿਤੋਂ। ਤੇ ਉਹ ਵਿੱਚ ਆਪਣੀ ਕਾਪੀ ਸੀਗੀ ਵਿੱਚ ਪਾਠਕ ਇਲੈਕਟ੍ਰੋਨਿਕਸ ਦੀ, ਤਾਂ ਇਹਨਾਂ ਨੇ ਮੇਰੇ ਨਾਲ ਫੋਨ ਤੇ ਗੱਲਬਾਤ ਕਰੀ ਕਿ ਇਸ ਤਰ੍ਹਾਂ ਕਿਸੇ ਦਾ ਪਰਸ ਲੱਭਿਆ ਹੈ। ਤੇ ਵਿੱਚ ਬਹੁਤ ਸਾਰੇ ਪੈਸੇ ਵੀ ਨੇ ਵਿੱਚ, ਤੇ ਪਹਿਲਾਂ ਤੋਂ ਵੀ ਜਾਣਦੇ ਆ ਇਹਨਾਂ ਨੂੰ, ਬੜੇ ਇਮਾਨਦਾਰ ਬੰਦੇ ਨੇ। ਤੇ ਜਦੋਂ ਇਹਨਾਂ ਨੇ ਫੋਨ ਕੀਤਾ ਤਾਂ ਮੈਂ ਅੱਗੇ ਬਾਪੂ ਜੀ ਨਾਲ ਕੰਟੈਕਟ ਕੀਤਾ।
ਬਾਪੂ ਜੀ ਨੇ ਪਰਸ ਮੋੜਿਆ, ਬਾਪੂ ਜੀ ਕੀ ਅਸੀਸਾਂ ਦੇ ਰਹੇ ਹੈ?
ਬਾਪੂ ਜੀ ਕੱਲ੍ਹ ਦੇ ਅਸੀਸਾਂ ਹੀ ਦੇ ਰਹੇ ਨੇ। ਦੇਖੋ ਜੀ, ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਹਾਂਜੀ ਪਰਸ ਮਿਲ ਗਿਆ, ਗੁਰਪ੍ਰੀਤ ਸਿੰਘ ਛੰਨਾ ਪਿੰਡ ਤੋਂ ਜਿਹੜੇ ਹੈਗੇ ਨੇ, ਹੈਲਥ ਡਿਪਾਰਟਮੈਂਟ 'ਚ ਕੰਮ ਕਰਦੇ ਨੇ, ਤੇ ਇਹਨਾਂ ਦੀ ਇਮਾਨਦਾਰੀ ਦੇਖੋ ਸਾਰਿਆਂ ਨੂੰ ਪਤਾ ਲੱਗਣੀ ਚਾਹੀਦੀ ਹੈ। ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਬਾਪੂ ਜੀ ਇੰਨੀ ਉਮਰ ਹੈ, ਬਹੁਤ ਵਡੇਰੇ ਨੇ, ਬੜਾ ਵੀ ਇਹਨਾਂ ਨੂੰ ਫਕਰ ਹੋ ਰਿਹਾ ਸਾਰਿਆਂ ਤੇ ਵੀ ਹਾਂਜੀ ਇਹੋ ਜਿਹੇ ਬੰਦੇ ਹੋਣੇ ਚਾਹੀਦੇ ਨੇ ਸਮਾਜ ਦੇ ਵਿੱਚ।
ਇਹ ਜਿਹੜੇ ਗੁਰਪ੍ਰੀਤ ਸਿੰਘ ਸੀ, ਜਿਹੜੇ ਬਜ਼ੁਰਗ ਹੈ, ਪਾਲਾ ਸਿੰਘ ਸਾਡੇ ਨਾਲ ਖੜੇ ਹੈ, ਕਮਾਸਪੁਰ ਪਿੰਡ ਦੇ ਬਜ਼ੁਰਗ ਹੈ, ਜਿਹੜੇ ਕਿ ਬੁਢਾਪਾ ਪੈਨਸ਼ਨ ਆਪਣੇ ਬੈਂਕ ਤੋਂ ਨਿਕਾਲ ਕੇ ਜਾਣ ਲੱਗੇ ਸੀ, ਬਾਜ਼ਾਰ ਦੇ ਵਿੱਚ ਪਰਸ ਡਿੱਗ ਗਿਆ। ਇਹਨਾਂ ਦੇ ਕਈ ਤਰ੍ਹਾਂ ਕੇ ਜਿਹੜੇ ਜ਼ਰੂਰੀ ਕੰਮ ਸੀ, ਇਸ ਉਮਰ ਦੇ ਵਿੱਚ ਬੱਚਿਆਂ ਤੇ ਡਿਪੈਂਡ ਹੁੰਦਾ ਹੈ, ਲੇਕਿਨ ਗੁਰਪ੍ਰੀਤ ਸਿੰਘ ਇੱਕ ਮਿਸਾਲ ਬਣਾਇਆ ਇਮਾਨਦਾਰੀ ਕੀ, ਜਿਹਨੇ ਪਾਲਾ ਸਿੰਘ ਬਜ਼ੁਰਗ ਨੂੰ ਉਸਕੇ ਜਿਹੜੇ ਪਰਸ ਦੇ ਵਿੱਚ ਨਗਦ ਰਾਸ਼ੀ ਥੀ, ਆਧਾਰ ਕਾਰਡ ਥਾ, ਉਹ ਡਾਕੂਮੈਂਟ ਥੇ, ਉਹ ਵਾਪਸ ਮੋੜੇ ਹੈ। ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.